ਮੈਂ ਅੱਜ ਸ਼ਾਮ ਨੂੰ ਰਸੋਖਾਨਾ ਸ਼੍ਰੀ ਨਾਬਕਵਲ ਰਾਜਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਮੈਂ ਇੱਥੇ ਪਹੁੰਚਿਆ ਜਿੱਥੇ ਕੱਲ 2 ਦਿਨ ਪਹਿਲੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਹੀ ਮਾੜਾ ਬਿਆਨ ਇਹ ਜੀ ਪਵਿੱਤਰ ਸਥਾਨ ਬਾਰੇ ਉਹਨਾਂ ਨੇ ਬੋਲਿਆ ਆ ਇੱਕ ਬਹੁਤ ਹੀ ਪਵਿੱਤਰ ਜਗ੍ਹਾ ਹੈ ਜਿੱਥੇ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਤਾ ਜੁੜੀ ਹੈ ਜਿੱਥੇ ਲਗਾਤਾਰ ਲੜੀਵਾਦ ਪਰ ਗੁਰੂ ਮਹਾਰਾਜ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਪਾਠ ਹੁੰਦੇ ਆ ਖੰਡ ਪਾਠ ਸਾਹਿਬ ਹੁੰਦੇ ਆ ਤੇ ਲੱਖਾਂ ਲੋਕ ਇੱਥੇ ਆ ਕੇ ਅਰਦਾਸਾਂ ਕਰਦੇ ਆ ਆਪਣੀ ਮੰਤਾ ਮੰਗਦੇ ਆ ਬੜੇ ਦੁੱਖ ਨਾਲ ਕਹਿਣਾ ਚਾਹਣਾ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਇਨੇ ਥਲੇ ਡਿੱਗ ਗਏ ਤੁਸੀਂ ਪਿਛਲੇ 10 ਸਾਲ ਤੋਂ ਸਿਆਸਤ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦਾ ਨਾਂ ਦੇ ਕੇ ਸਿਆਸਤ ਗੁਰੂ ਸਾਹਿਬ ਦੇ ਨਾਂ ਤੇ ਕਰਨੀ ਇੱਕ ਬਹੁਤ ਵੱਡੀ ਪਾਪ ਹੈ ਤੇ ਉਹ ਲਿਮਟ ਕਰਾਸ ਹੋ ਗਈ ਜਦੋਂ ਅੱਜ ਜੀ ਮਿਨਿਸਟਰ ਨੇ ਆਪਣੇ ਹੰਕਾਰ ਦਿਖਾਉਣ ਵਾਸਤੇ ਕਿ ਮੈਂ ਇੱਕ ਸੰਸਥਾ ਤੇ ਬਿਨ ਬਗੈਰ ਸੋਚੇ ਸਮਝੇ ਹਮਲਾ ਕੀਤਾ ਦੇਖੋ ਆ ਜੀ ਪਵਿੱਤਰ ਸਥਾਨ ਹੈ ਜਿੱਥੇ ਬਹੁਤ ਹਰ ਸਾਲ ਸੰਤ ਮਹਾਪੁਰ ਕੇ ਇਥੇ ਆ ਕੇ ਇਸ ਮਗਮਾ ਚ ਹਿੱਸਾ ਲੈਂਦੇ ਆ ਮੈਂ ਵੀ ਕਈ ਵਾਰ ਆਇਆ ਇੱਥੇ ਦੁਆਬੇ ਦੇ ਸਾਰੀ ਲੀਡਰਸ਼ਿਪ ਪੰਜਾਬ ਦੀ ਸਾਰੀ ਲੀਡਰਸ਼ਿਪ ਬਾਹਰੋਂ ਐਨ ਆਰ ਆਈ ਲੋਕਾਂ ਦੇ ਆ ਅਫਸੋਸ ਇਸ ਕੱਲ ਦਾ ਹੈ ਮੈਨੂੰ ਜਿਹੜੀ ਕਮੇਟੀ ਐ ਇਸ ਕਮੇਟੀ ਨੇ ਦੱਸਿਆ ਕਿ ਪੋਲਸ ਆਈ ਜਿਵੇਂ ਕਿਸੇ ਤੇ ਹਮਲਾ ਕਰਨਾ ਹੁੰਦਾ ਕੋਈ ਗੁਰਸਿੱਖਣੀ ਉਹਦੇ ਪੁਲਿਸ ਵਿੱਚ ਸੀ ਮਲਾਜ਼ਮਾਂ ਵਿੱਚ ਇੱਕ ਇੱਕ ਮਹਾਰਾਜ ਦੇ ਸਰੂਪ ਤੇ ਉਹ ਤਾਂ ਨੇ ਫੋਟੋਆਂ ਲਿੱਤੀਆਂ ਐਂ ਦੇਖ ਰਹੇ ਸੀ ਜਿਵੇਂ ਕੋਈ ਪਤਾ ਨਹੀਂ ਬਲਵਜ਼ ਨਹੀਂ ਮੇਰੇ ਕੋਲੇ ਕਹਿਣਾ ਇਹ ਤੋਂ ਵੱਡ ਬੇਅਦਬੀ ਕੀ ਹੈ ਕੋਈ ਸਤਕਾਰ ਨਾਲ ਨਹੀਂ ਕੁਝ ਕਰ ਰਹੇ ਸੀ ਉਹਦੇ ਬਾਅਦ ਹਰ ਸਰੂਪ ਨੂੰ ਉਹਨਾਂ ਨੇ ਦੇਖਿਆ ਇਹ ਤੋਂ ਮਾੜਾ ਕੰਮ ਕੀ ਹੋ ਸਕਦਾ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਗੁਰੂ ਆਪਣੇ ਗੁਰੂ ਹੈ ਆਪਾਂ ਸਤਕਾਰ ਨਾਲ ਸਾਰਾ ਸਿਰ ਝੁਕਦਾ ਹੈ ਹਰ ਹੱਥ ਸਿੱਖਦਾ ਬਗੈਰ ਸਿੱਖ ਵੀ ਸਾਰੇ ਇੱਥੇ ਤੇ ਇਹਨਾਂ ਨੇ ਐ ਹਮਲਾ ਕੀਤਾ ਜਿਵੇਂ ਕਿਸੇ ਐਜੇ ਕਰਤ ਕਰਨਾ ਹੁੰਦਾ ਇਹ ਤੋਂ ਵੱਡਾ ਪਾਪ ਨਹੀਂ ਹੋ ਸਕਦਾ ਨਾਲੇ ਵੱਡੀ ਗੱਲ ਹੋਰ ਮੈਂ ਜਦੋਂ ਇੱਥੇ ਹੁਣੀ ਪਹੁੰਚਿਆ ਮੈਨੂੰ ਮੈਨੇਜਮੈਂਟ ਕਮੇਟੀ ਵਾਲੇ ਦੱਸ ਰਹੇ ਸੀ ਪੁਲਸਾਂ ਵਾਲਿਆਂ ਨੇ ਇਹਨਾਂ ਨੂੰ ਧਮਕੀ ਦਿੱਤੀ ਕਿ ਜੇ ਤੁਸੀਂ ਕੋਈ ਕੰਮ ਕੀਤਾ ਤੁਹਾਡੇ ਪਰਿਵਾਰਾਂ ਨੂੰ ਦੇਖਾਂਗੇ ਇਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਭਗਵੰਤ ਮਾਨ ਜੀ ਜੇ ਤੁਸੀਂ ਇਕਾਲੀ ਦਲ ਨਾਲ ਲੜਾਈ ਲੜਨੀ ਹੈ ਹਿੰਮਤ ਕਰੋ ਸਿੱਧੇ ਲੜੋ ਸਿਕ ਕੌਮ ਨਾਲ ਲੜਾਈ ਨਾ ਲੜੋ ਤੁਸੀਂ ਆਹ ਮੁੱਖ ਮੰਤਰੀ ਐਜਾ ਮੁੱਖ ਮੰਤਰੀ ਹੈ ਜਿਹਨੂੰ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ ਐਨੇ ਤਾਂ ਜਦੋਂ ਆਪਣੇ ਘਰੇ ਆਪਣਾ ਉਹਦਾ ਆਪਣਾ ਵਿਆਹ ਸੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਲਾਸ਼ੀ ਦਵਾਈ ਪੁੱਛੋ ਐਡੀ ਮਾੜੀ ਗੱਲ ਕੀਤੀ ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਘਰ ਜਾ ਸਕਦਾ ਹੈ ਜਿਹੜਾ ਮੁੱਖ ਮੰਤਰੀ ਕਾਲ ਤੱਕ ਸਾਹਿਬ ਨੂੰ ਚੈਲੰਜ ਦੇ ਕਰ ਸਕਦਾ ਹੈ ਜਿਹੜਾ ਮੁੱਖ ਮੰਤਰੀ ਸਿੱਖ ਸਿਧਾਂਤਾਂ ਨੂੰ ਨਹੀਂ ਜਾਣਦਾ ਸਿੱਖਾਂ ਦੀ ਮਰਿਆਦਾ ਨੂੰ ਨਹੀਂ ਜਾਣਦਾ ਸਿੱਖ ਇਤਿਹਾਸ ਬਾਰੇ ਨਹੀਂ ਜਾਣਦਾ ਉਹ ਮਿਕਮਤਰੀ ਸਿੱਖ ਸਿੱਖ ਭਾਵਨਾ ਤੇ ਗੱਲ ਕਰਨਾ ਚਾਹੁੰਦਾ ਮੈਂ ਚੇਤਾਵਨੀ ਦੇਣਾ ਚਾਹੁੰਦਾ ਤੇ ਪੁਲਿਸ ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੇ ਤੁਸੀਂ ਕਿਸੇ ਵੀ ਗੁਰੂ ਘਰ ਜਾਓਗੇ ਤੇ ਤੁਸੀਂ ਉੱਥੇ ਜਾ ਕੇ ਐ ਜੀ ਇਤਲਾਸ਼ੀ ਕਰੋਗੇ ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ ਜੋ ਆ ਸਾਰਾ ਮਰਿਆਦਾ ਭੰਗ ਤੁਸੀਂ ਜਿਹੜੇ ਕਰ ਰਹੇ ਹੋ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਿੱਖ ਕੌਮ ਕਿਤੇ ਬਰਦਾਸ਼ਤ ਨਹੀਂ ਕਰ ਸਕਦੀ ਆਪਣੇ ਗੁਰੂ ਸਰਬੰਦ ਦਾ ਨਿਰਾਦਰ ਮੈਂ ਸਿੱਖ ਜਿਹੜੇ ਪੁਲਿਸ ਅਫਸਰ ਹਾਂ ਮੈਂ ਉਹਨਾਂ ਨੂੰ ਬੇਨਤੀ ਕਰਾਂ ਰੱਬ ਤੋਂ ਡਰੋ ਪਰਮਾਤਮਾ ਤੋਂ ਡਰੋ ਆ ਜਿਹੜੀ ਤੁਹਾਨੂੰ ਬਰਦੀਆਂ ਮਿਲੀਆਂ ਤੁਸੀਂ ਇੰਸਪੈਕਟਰ ਹੋ ਐਸਐਸਪੀ ਹੋ ਜਾਂ ਐਸਪੀ ਹੋ ਗੁਰੂ ਮਹਾਰਾਜ ਨੇ ਤੁਹਾਨੂੰ ਬਣਾਇਆ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਕਿਸ ਨਾਸਤਿਕ ਦੇ ਕਹਿੰਤੇ ਐਜੇ ਤੋਖੀ ਦੇ ਕਹਿੰਤੇ ਤੁਸੀਂ ਇਸ ਪਵਿੱਤਰ ਸੰਸਥਾ ਚ ਆ ਕੇ ਇੱਕ ਆਪਣੇ ਪੋਲਿਟਿਕਲ ਸਿਆਸਤ ਝੂਠਾ ਬਿਆਨ ਦੇ ਕੇ ਇੱਕ ਸੰਸਥਾ ਦੇ ਉੱਤੇ ਐਡਾ ਵੱਡਾ ਝੂਠਾ ਇਲਜ਼ਾਮ ਲਾਉਣਾ ਇਹ ਤੋਂ ਮਾੜੀ ਗੱਲ ਕੋਈ ਇਨਸਾਨ ਹੀ ਨਹੀਂ ਕਰ ਸਕਦਾ ਤੇ ਮੇਰੇ ਕੋਲ ਹੀ ਕੋਈ ਲਫ਼ਜ਼ ਨਹੀਂ ਹੈ ਕਿੰਨੇ ਸਬਦਾਂ ਨਾਲ ਇਸ ਮੁੱਖ ਮੰਤਰੀ ਦੇ ਤੇ ਇਹਨਾਂ ਦੀ ਜਿਹੜੀ ਜੁੰਡਲੀ ਹੈ ਜਿਹੜੀ ਪੰਜਾਬ ਵਿੱਚ ਰਾਜ ਕਰ ਰਹੀ ਹੈ ਉਹਨਾਂ ਦੇ ਖਿਲਾਫ ਮੈਂ ਕੁਝ ਬਿਲਕੁਲ ਸ਼ਬਦ ਨਹੀਂ ਹੈ ਕੀ ਕਹਾਂ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਤਾ ਤੇ ਹੁਣ ਭਰਾ ਭਰਾਵਾਂ ਭਰਾਵਾਂ ਦੀ ਜੰਗ ਕਰਾਉਣਾ ਚਾਹੁੰਦੇ ਐ ਹੁਣ ਧਰਮ ਤੇ ਹਮਲਾ ਕਰਨ ਲੱਗੇ ਐ ਲੋਕਾਂ ਨੂੰ ਪਾੜਨਾ ਚਾਹੁੰਦੇ ਐ ਲੋਕਾਂ ਵਿੱਚ ਲੜਾਈ ਕਰਨਾ ਚਾਹੁੰਦੇ ਐ ਇਸ ਪਵਿੱਤਰ ਸਥਾਨ ਦੀ ਮੈਂ ਕਹਿੰਦਾ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰੀਂ ਦੇਖ ਲਓ ਸਿੱਖ ਸੰਗਤ ਨੇ ਨਾਲ ਇਸ ਸਥਾਨ ਨਾਲ ਖੜੀ ਹੈ ਮੈਂ ਵੀ ਕਈ ਵਾਰ ਇੱਥੇ ਆਉਣਾ ਹੈ ਇੱਥੇ ਦੇਖਦਾ ਬੜੇ ਸਤਕਾਰ ਨਾਲ ਇੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਹੁੰਦੇ ਆ ਪਾਠ ਹੁੰਦੇ ਆ ਭੋਗ ਪੈਂਦੇ ਆ ਤੇ ਲਗਾਤਾਰ ਲੜੀਵਾਰ ਚੱਲਦਾ ਰਹਿੰਦਾ ਨੌਨ ਸਟਾਪ ਚੱਲਦਾ ਹੈ ਬਹੁਤ ਵਧੀਆ ਮर्याਦਾ ਤਹਿਤ ਸਾਰੀ ਇੱਥੇ ਚੀਜ਼ਾਂ ਹੁੰਦੀਆਂ ਤੇ ਤੁਸੀਂ ਬਿਗੈਰ ਸੋਚੇ ਸਮਝੇ ਬਿਆਨ ਦੇ ਦਿੱਤਾ ਮੈਨੂੰ ਜਿਹੜੇ ਨਾਲ ਮੈਂਬਰ ਸੀ ਕਮੇਟੀ ਦੇ ਉਹ ਦੱਸ ਰਹੇ ਸੀ ਕਿ ਜਦੋਂ ਉਹਨਾਂ ਨੇ ਐਸਆਈਟੀ ਭੇਜੀ ਅੰਦਰ ਜੋ ਚੈਕਿੰਗ ਕਰੀ ਸੀ ਕਿ ਬੀਬੀਸੀ ਅਫਸਰ ਨਾਲ ਦੇ ਨਾਲ ਮੁੱਖ ਮੰਤਰੀ ਨੂੰ ਟੈਲੀਫੋਨ ਤੇ ਦੱਸ ਰਹੀ ਸੀ ਜਿੱਥੇ ਮੁੱਖ ਮੰਤਰੀ ਸਟੇਜ ਤੇ ਸੀ ਮੁਖਰ ਸਰ ਸਾਹਿਬ ਮਾਗੀ ਤੇ ਉਹਨੂੰ ਦੱਸ ਰਹੀ ਸੀ ਕਿ ਅਸੀਂ ਇਹ ਚੈੱਕ ਕਰ ਲਿਆ ਜੀ ਤੁਸੀਂ ਦੇ ਦਿਓ ਬਿਆਨ ਤੇ ਮੁੱਖ ਮੰਤਰੀ ਦੇ ਨਾਲ ਦੇ ਨਾਲ ਸਿੱਖ ਕੌਮ ਤੇ ਹਮਲਾ ਕਰਤਾ ਸੁਰੇਸ਼ ਮੂਚੇ ਪੰਜਾਬੀ ਮਾਨਤਾ ਤੇ ਹਮਲਾ ਕੀਤਾ ਆਇ ਕ ਗੁਰੂ ਸਾਹਿਬ ਨੇ ਆਪਾਂ ਨੂੰ ਸਿਖਾਇਆ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਆ ਮੁੱਖ ਮੰਤਰੀ ਦਾ ਕੰਮ ਵੀ ਹੁੰਦਾ ਹੈ ਸਾਰਿਆਂ ਦਾ ਸਤਿਕਾਰ ਕਰਨਾ ਪਰ ਆ ਮੁੱਖ ਮੰਤਰੀ ਕਹਿੰਦੇ ਲਾਇਕ ਨਹੀਂ ਬੜਾ ਦੁੱਖ ਹੈ ਕਿ ਸਾਡੇ ਪੰਜਾਬ ਨੂੰ ਆ 4 ਸਾਲ ਇਹ ਜੇ ਲੋਕਾਂ ਨੇ ਬਰਬਾਦ ਕਰਤਾ ਕੋਈ ਸ਼ਬਦ ਨਹੀਂ ਇਹਨਾਂ ਮੇਰੇ ਕੋਲੇ ਕਿ ਇਹਨਾਂ ਬਾਰੇ ਮੈਂ ਕੀ ਬੋਲਾਂ ਬਾਬਾ ਸਾਹਿਬ ਇਹ ਕੱਲ ਤੱਕ ਸਰ ਰਬਿੰਦਰ ਟੁੱਟੂ ਬਾਰੇ ਕੀ ਬੋਲੋਗੇ ਸਰ ਬਾਬਾ ਸਾਹਿਬ ਰਬਿੰਦਰ ਟੁੱਟੂ ਬਾਰੇ ਸਰ ਸਾਰੀਆਂ ਰਬਿੰਦਰ ਟੁੱਟੂ ਬਾਰੇ ਕੀ ਬੋਲੋਗੇ ਸਰ ਰਬਿੰਦਰ ਟੁੱਟੂ ਬੋਲੇ ਆ ਸਰ ਬਾਬਾ ਸਾਹਿਬ